ਉਹ ਸੁਣਿਆ ਨਹੀਂ, ਉਹ ਇੱਕ ਵਾਰੀ ਹੋਰ ਦੱਸਿਆ। ਉਹ ਜੱਫਾ ਕਿਹਨੇ ਲਾਇਆ? ਉਹ ਕਿੱਥੋਂ ਆਇਆ? ਉਹ ਭਾਵੀ ਬਾਤ ਤੁਸੀਂ ਤਾਂ ਸਾਰਾ ਕੁਝ ਹੀ ਸਿੱਖ ਗਏ। ਗੁਰਵਿੰਦਰ ਘਾਂਗੇ ਵਾਲਾ, ਚਰਨ ਸਿੰਘ ਦਾ ਪੋਤਾ, ਕਰਦਾ ਕਮਾਲ।
ਬੱਲੇ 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 ਬੱਲੇ।
ਆਓ ਭਰਦਾ ਬਗੜਾ ਕੋਲਡ ਵਾਲੇ ਫੌਜੀ ਵਾਂਗੂ। ਬੱਲੇ ਬੱਲੇ, ਪੰਜ ਹਜ਼ਾਰ ਦੀ ਕਬੱਡੀ ਹੈ। ਜੱਗਾ ਚਿੱਟੀ ਤੇ ਦੁੱਲਾ ਬੱਗਾ, ਬੱਗਾ ਤੇ ਚਿੱਟੀ ਵਾਲਾ ਫਰਕ ਨਹੀਂ, ਜਿਹੜਾ ਜਲੰਧਰ ਖਾਨ ਏ। ਆਓ ਗਿੱਟਿਆਂ ਤੋਂ ਵੱਟ, ਪੱਟ ਤੋਂ ਲੱਕ ਤੇ ਚੜਦਾ ਜੀ। ਆਓ ਸਾਹਮਣੇ ਸ਼ੀਲੂ, ਲਾ ਜੱਫਾ, ਲਾ ਜੱਫਾ ਕਰਾ ਦੇ ਦੁਨੀਆ ਦੇ ਵਿੱਚ ਧੰਨ।
ਖੇਡ ਮੈਦਾਨ ਵਿੱਚ ਕਹਿੰਦੇ ਤਿਆਰ ਬਰ ਤਿਆਰ ਹੈ, ਵੱਧ ਕੇ ਕਹਿੰਦੇ ਕਬੱਡੀ ਪਾ ਦਿੱਤੀ ਹੈ ਮੁੰਡੇ ਨੇ। ਸਾਹਮਣੇ ਚਾਰ ਦੇ ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ ਮੇਰੇ ਵੀਰੋ। ਸੇਵਾ ਸਿੰਘ ਰਾਣੇ ਨੂੰ ਮਾਣ ਹੈ ਕਹਿੰਦੇ ਆਪਣੀ ਟੀਮ ਦੇ ਉੱਪਰ। ਜਲਾਲਪੁਰੀਆ ਪਾਲਾ ਵੀ ਕਹਿੰਦੇ ਕੈਨੇਡਾ ਤੋਂ ਆਨੰਦ ਮਾਣਦਾ ਹੋਵੇਗਾ। ਫਾਈਨਲ ਖੇਡਿਆ ਜਾ ਰਿਹਾ ਹੈ। ਲਓ ਕਹਿੰਦੇ ਪੈਂਦੀ ਕਬੱਡੀ ਦੇ ਉੱਪਰ ਕੀ ਫੈਸਲਾ।
ਪੰਜਾਬ ਆਟੋ ਕਬੱਡੀ ਦਾ ਵੱਡਾ ਨਾਮ ਹੈ। ਕਹਿੰਦੇ ਸੇਵਾ ਸਿੰਘ ਰਾਣਾ ਇਕੱਲੇ ਹੀ ਪੰਜਾਹ ਘਰ ਚਲਾਉਂਦਾ ਮੇਰੇ ਵੀਰੋ, ਪੰਜਾਹ ਖਿਡਾਰੀ ਮੇਰੇ ਵੀਰੋ ਪਲਦੇ ਨੇ। ਆਓ ਫਰਿਆਦ, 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 ਅੱਲਾ ਹੂ ਦਾ ਵਾਜਾ ਆਵੇ।
ਵੇਲੀ ਨਹੀਂ ਫਕੀਰ ਵਿੱਚੋਂ
ਕੁੱਲੀ ਨੀ ਫਕੀਰ ਦੀ ਵਿੱਚੋਂ, ਕੁੱਲੀ ਨੀ ਫਕੀਰ ਦੀ ਵਿੱਚੋਂ।
ਬੁਲਟ ਤੇ ਜੀਪਾਂ ਦੇ ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਫੋੜ ਬੁਲਟ ਤੇ ਜੀਪਾਂ ਦੇ।
ਉਹ
ਬਾਗੀ ਨੇ ਕਹਿੰਦੇ ਕਬੱਡੀ ਪਾ ਦਿੱਤੀ ਉਹਨਾਂ 'ਚ।
ਪਰਮਜੀਤਪੁਰਾ ਪਿੰਡ ਹੈ, ਪਰ ਸਾਹਮਣੇ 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 ਉਹ ਸਾਹਿਬ ਨਾਲ ਕਹਿੰਦੇ ਕਾਲੂ ਸੈਦਪੁਰ ਤੇ ਮਦਨ ਟੌਂਸੇ ਹੋਣਾ ਦੇ ਮੇਰੇ ਵੀਰੋ ਵੱਡੇ ਸਹਿਯੋਗ ਨੇ, ਕਲਮਾਂ ਵਾਲੇ ਭਰਾਵਾਂ ਦੇ ਵੀ ਵੱਡੇ ਸਹਿਯੋਗ ਨੇ। ਆਓ ਸਾਹਮਣੇ ਇੱਕ ਪਾਸੇ ਮੁੰਡਾ ਹਰਿਆਣੇ ਦਾ, ਪਰ ਦੂਜੇ ਪਾਸੇ ਨੰਬਰ। ਇਹ ਜੱਫਾ ਕਿਹਨੇ ਲਾਇਆ ਜੀ? ਟੀਮ ਵੱਲੋਂ ਸ਼ੀਲੂ ਦਾ ਹਰ ਇੱਕ ਜੱਫਾ ਇੱਕ ਹਜ਼ਾਰ ਦਾ।
ਪਤਾ ਹੀ।
ਉਧਰ ਪ੍ਰਧਾਨ ਬਬਲੂ ਰਾਣਾ ਜੀ ਕਹਿੰਦੇ ਵੀ ਹਰ ਇੱਕ ਜੱਫਾ ਜਿਹੜਾ ਮੇਰੇ ਵੱਲੋਂ ਵੀ ਇੱਕ ਹਜ਼ਾਰ ਦਾ ਹੋਣਾ ਹੈ ਤੇ ਦੁੱਲੇ ਦੀ ਹਰ ਇੱਕ ਕਬੱਡੀ ਦਾ ਇੱਕ ਜਿਹੜਾ ਨੰਬਰ ਹੈ ਉਹ ਇੱਕ ਹਜ਼ਾਰ। ਹਰਮਨ ਜਲਾਲਪੁਰ ਇੱਕ ਮਾਝੇ ਦੀ ਧਰਤੀ ਦਾ ਇਹ ਨੌਜਵਾਨ, ਪਰ ਸਾਹਮਣੇ ਕਹਿੰਦੇ ਕੇਚੀ ਦਾ ਕਿ ਨਹੀਂ। ਇੱਕ ਵਾਰੀ ਹੋਰ, ਇੱਕ ਵਾਰੀ ਹੋਰ, ਕਿਸਾਨ ਮਜ਼ਦੂਰ ਏਕਤਾ ਵੀ ਪਲੀਜ਼ ਜਿਹੜੇ ਆਪਣੇ ਐਕਸਟਰਾ ਪਲੇਅਰ ਨੇ ਉਹ ਬੈਠ ਜਾਣ, ਬੜੀ ਮਿਹਰਬਾਨੀ ਹੋਵੇਗੀ। ਹਰਪਾਲ ਰਾਣਾ ਜੀ ਕਹਿੰਦੇ ਵੀ ਇੱਕ ਜੱਫੇ ਦਾ ਇੱਕ ਹਜ਼ਾਰ ਦੇਵਾਂਗੇ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਗਰਾਊਂਡ ਜਿਹੜਾ ਕਲੀਅਰ ਕਰ ਦਈਏ। ਹਾਂ, ਰੇਡ ਦੇ ਉੱਪਰ ਕਹਿੰਦੇ ਦੋ ਹਜ਼ਾਰ ਲੱਗਿਆ। ਹਾਂ, ਸਾਹਮਣੇ ਇਹ ਕਹਿੰਦੇ ਨੌਜਵਾਨ ਸ਼ੁਰ ਰਹੀ ਹੈ ਖੀਰਾ।
ਕਾਲੂ ਸੈਦਪੁਰ ਤੇ ਨਾਲ ਬਬਲੂ ਸਾਡਾ ਵੀਰ ਪ੍ਰਧਾਨ ਤੇ ਮਦਨ ਲਾਲ ਜੀ ਟੌਂਸਾ ਸਾਡੇ ਵੀਰ ਨੇ। ਟੌਂਸੇ ਪਿੰਡ ਦੀ ਵੀ ਗੱਲ ਹੁੰਦੀ ਹੈ। ਆਓ ਸਾਹਮਣੇ ਸ਼ੀਲੂ, ਲਾ ਜੱਫਾ, ਲਾ ਜੱਫਾ ਕਰਾ ਦੇ ਦੁਨੀਆ ਦੇ ਵਿੱਚ ਧੰਨ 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 ਜੋਤੀ ਅਕਾਲ ਗੜੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਅਕਾਲਗੜ੍ਹ ਦੀ ਧਰਤੀ ਹੈ ਔਰ ਮੇਰੇ ਵੀਰੋ ਚਾਰ ਨੇ, ਚਾਰਾਂ ਦੇ ਵਿੱਚੋਂ ਸ਼ੀਲੂ ਖੜੇ ਪੈਰ, ਪਰ ਜਲਾਲਪੁਰੀਆ ਵੀ ਤਿਆਰ ਹੈ। ਨਾਲ ਕਹਿੰਦੇ ਨੌਜਵਾਨ ਖੀਰਾ ਵਾਲੀਆ ਸ਼ੁਰਲੀ ਤਿਆਰ ਬਰ ਤਿਆਰ, ਜੱਗਾ ਮਾਨ ਸਨਮਾਨ ਹੋਣਗੇ। ਆਓ ਸੈਦਪੁਰੀਏ ਕਹਿੰਦੇ ਵੀ ਸ਼ੀਲੂ ਦੇ ਲਈ ਕਰਦੇ ਹੋ ਵੱਡੇ ਮਾਨ ਸਨਮਾਨ ਨੇ। ਵੱਡਾ ਫਾਈਨਲ ਹੈ, ਕੌਣ ਜਿੱਤੂ ਇੱਕ ਲੱਖ ਇੱਕ ਹਜ਼ਾਰ, ਕੌਣ ਜਿੱਤੂ ਤਿਹੱਤਰ ਹਜ਼ਾਰ, ਕੌਣ ਜਿੱਤੂ ਬੈਸਾਂ ਦੇ ਮੋਟਰਸਾਈਕਲ, ਇਹ ਗੱਲ ਸਮੇਂ ਦੀ ਹੋਣੀ ਹੈ। ਆਓ ਸਾਹਮਣੇ ਸਰਹਾਰ ਵਾਲੇ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ? ਫਰਿਆਦ ਘਾਂਗੇ ਵਾਲਾ ਕੰਨੀਆਂ ਤੇ ਲੱਗੇ ਹੋਏ ਨੇ, ਸੁਨਿਆਰਾ ਤੇ ਬੂਟਾ ਰਮਾਣੇ ਵਾਲਾ ਵਿਚਕਾਰ ਨੇ ਕੈਂਚੀ ਹੈ। ਇਸ ਕਿਸਾਨੀ ਅੰਦੋਲਨ ਨੂੰ ਜਿੱਤਣ ਦੇ ਲਈ ਤਾਮਿਲਨਾਡੂ, ਕੇਰਲਾ ਤੱਕ ਮੇਰੇ ਵੀਰੋ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੇ ਦੁਆਵਾਂ ਕੀਤੀਆਂ ਨੇ। ਉਹ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਖਿਡਾਰੀ ਵਧਿਆ ਹੋਇਆ ਹੈ। ਇੱਕ ਪਾਸੇ ਫੇਰ ਨੌਜਵਾਨ ਕਰਦਾ ਕੋਸ਼ਿਸ਼, ਫਰਿਆਦ ਬਹਿਗਾ ਸੰਧੂਆਂ ਦੇ ਕਹਿਣ ਵਾਂਗੂ ਮੋਟਰਸਾਈਕਲ ਤੇ। ਜਵਾਨੀਆਂ ਮਾਣੋ, ਤੁਹਾਡੇ ਚਿਹਰਿਆਂ ਦੀ ਮੁਸਕਾਨ ਹੈ ਜਿਹੜੀ, ਤੁਹਾਡੇ ਚਿਹਰਿਆਂ ਦਾ ਹਾਸਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਇਸੇ ਤਰ੍ਹਾਂ ਬਣਿਆ ਰਵੇ। ਬੱਗੇ ਪਿੰਡ ਵਾਲਾ ਤੇ ਸ਼ੀਲੂ, ਉਹ ਸ਼ੀਲੂ ਨੂੰ, ਸ਼ੀਲੂ ਦੀ ਖੇਡ ਕਿਹਨੂੰ ਕਿਹਨੂੰ ਵਧੀਆ ਲੱਗੀ ਆ?
ਸ਼ੀਲੂ ਆ ਬਾਹੂ ਅਕਬਰਪੁਰ ਵਾਲਾ ਸ਼ੀਲੂ ਆ। ਅਕਾਲ ਫਰਿਆਦ ਕਹਿੰਦੇ ਦੋ ਜੱਫਿਆਂ ਦੇ ਉੱਪਰ ਇੱਕ ਹਜ਼ਾਰ ਦਿੱਤਾ ਜਾਵੇਗਾ। ਕਾਕੂ ਸੈਦਪੁਰ ਸਾਡਾ ਬਹੁਤ ਪਿਆਰਾ ਵੀਰ ਹੈ, ਕਾਲੂ ਸੈਦਪੁਰ, ਮਦਨ ਟੌਸਾ ਦੇ ਕਹਿੰਦੇ ਪਾਲੂ ਸ਼ਾਹਪੁਰਣੀ ਕਹਿੰਦੇ ਐਲਾਨ ਕਰਾਉਂਦੇ ਨੇ। ਲਓ ਸਾਹਮਣੇ ਮੋਹਿਤ ਆਨੰਦਗੜ੍ਹ ਦੀ ਧਰਤੀ ਦਾ ਕਹਿੰਦੇ ਵਧਿਆ ਹੈ ਕਬੱਡੀ ਪਾਉਣ ਦੇ ਲਈ। ਹਾਂ, ਜਾਫੀ ਦਾ ਕਹਿੰਦੇ ਸਿੱਕਾ ਚੱਲਦਾ ਜਿਹਦੇ ਟਾਈਮ ਦੇ ਵਿੱਚ। ਉਧਰ ਕਹਿੰਦੇ ਸ਼ੀਲੂ ਬੱਲੇ ਬੱਲੇ ਕਰਾਉਂਦਾ, ਇਧਰ ਕਹਿੰਦੇ ਫਰਿਆਦ,
ਕਬੱਡੀ ਹੈ, ਕਬੱਡੀ ਸਰੂਰ ਦਿੰਦੀ ਹੈ ਮੇਰੇ ਵੀਰੋ, ਕਬੱਡੀ ਆਨੰਦ ਦਿੰਦੀ ਹੈ ਲੋਕਾਂ ਨੂੰ। ਆਹ ਵੇਖੋ ਕਿੰਨੇ ਲੋਕ ਇਕੱਠੇ ਹੋਏ ਬੈਠੇ ਨੇ। ਆਓ ਸ਼ੀਲੂ ਏ, ਉਧਰ ਜੱਫਾ, ਇੱਧਰ ਜੱਫਾ, ਉਧਰ ਜੱਫਾ, ਇੱਧਰ ਜੱਫਾ।
ਇੱਧਰ ਜੱਫਾ, ਉਧਰ ਜੱਫਾ, ਇੱਧਰ ਜੱਫਾ।
ਆਹ ਮੈਚ ਜੱਫਿਆਂ ਦਾ ਹੋ ਗਿਆ। ਆਹ ਮੈਚ, ਆਓ ਸ਼ੀਲੂ ਬਾਰੇ ਕੀ ਖਿਆਲ ਆ?
ਹਾਂਜੀ, ਡਾਕਟਰ ਕੈਨੇਡਾ ਤੇ ਕੇਸ਼ਵ ਰਾਣਾ ਬਾਗੀ ਦੀ ਅਗਲੀ ਕਬੱਡੀ ਦੇ ਉੱਪਰ ਇੱਕ ਹਜ਼ਾਰ ਦੇ ਵੱਡੇ ਮਾਣ ਦਿੱਤੇ ਜਾਣਗੇ। ਉਹ ਕਹਿੰਦੇ ਬੰਟੀ ਦੀ ਕਬੱਡੀ ਪੈ ਰਹੀ ਹੈ। ਹੀਰਾ ਪਿੰਡ ਹੈ ਕਹਿੰਦੇ ਆ ਰੇਡਰ ਦਾ, ਇਹ ਆ ਜੱਸ ਬਾਜਵੇ ਦਾ ਪਿੰਡ, ਉਹ ਸੇਵੇ ਹੀਰਾ ਵਾਲਾ ਪੁੱਤਰ ਬੰਟੀ ਹੀਰਾ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਓਏ ਸਾਹਮਣੇ ਬੰਟੀ।
ਆਹ ਮੈਚ ਕਹਿੰਦੇ ਜੱਫਿਆਂ ਵਾਲਾ ਮੈਚ ਹੈ। ਹਰ ਇੱਕ ਖਿਡਾਰੀ ਨੇ ਮਿਹਨਤ ਕੀਤੀ ਹੈ, ਜਿਹਨੇ ਜਿੰਨੀ ਮਿਹਨਤ ਕੀਤੀ ਹੈ ਮੇਰੇ ਵੀਰੋ, ਵਾਹਿਗੁਰੂ ਨੇ ਉਹਨੂੰ ਉੱਥੇ ਸੇਵਾ ਰੱਖਿਆ ਹੋਇਆ ਹੈ। ਆਓ ਵੱਡੀ ਮਿਹਨਤ ਦੀ ਲੋੜ। ਆਓ ਕਬੱਡੀ, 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 ਫਰਿਆਦ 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 ਫਰਿਆਦ। ਅੱਜ ਇੰਦਰਜੀਤ ਨਹੀਂ ਆਇਆ ਐਨ ਘੱਟ।
ਕਹਿੰਦੇ ਕਾਸ਼ੀਪੁਰ ਵਾਲੇ ਦੀਪਕ ਦੀ ਗੱਲ ਹੈ। ਕਬੱਡੀ ਪਾਈ ਹੈ ਰਵਿੰਦਰ ਕੜੀ ਵਾਲਾ ਮੇਰਾ ਵੀਰ। ਹਾਂਜੀ ਰਾਣਾ ਜੀ।
ਗਗਨ ਰਾਣਾ, ਮੋਨੂ ਰਾਣਾ ਤੇ ਕਾਕਾ।
ਠੀਕ ਠੀਕ। ਜੱਗੇ ਜੱਟੀ ਦੇ ਹਰ ਇੱਕ ਜੱਫੇ ਦੇ ਪਾਰ ਐਸਐਚਓ ਰੁਪਿੰਦਰ ਸਿੰਘ ਜੀ ਉਹਨਾਂ ਵੱਲੋਂ ਦੋ ਦੋ ਹਜ਼ਾਰ ਦੇ ਵੱਡੇ ਮਾਣ ਦਿੱਤੇ ਜਾਣਗੇ। ਹਰ ਇੱਕ ਜੱਫੇ ਦੇ ਉੱਪਰ ਕਹਿੰਦੇ ਦੋ ਦੋ ਹਜ਼ਾਰ ਦਿੱਤਾ ਜਾਣਾ। ਉਹ ਕਹਿੰਦੇ ਹਰਵਿੰਦਰ ਕਬੱਡੀ ਭਾਰਿਆ, ਉੱਚਾ ਬੇਟ ਪਿੰਡ ਹੈ ਮੁੰਡੇ ਦਾ, ਪਰ ਜਲਾਲ ਵਾਲਿਆ ਫੇਰ ਉਹੀ ਗੱਲ ਵੀ ਬਗਾਨੇ ਪੈਣ ਨਹੀਂ ਦਿੰਦੇ।
ਫਰਿਆਦ ਜਿਵੇਂ ਕਹਿੰਦੇ ਹੁੰਦੇ ਆ, ਕਿਆ ਬਾਤ ਹੈ। ਮਿਹਨਤ ਕੀਤੀ ਰਾਸ ਆ ਗਈ ਹੈ। ਮਿਹਨਤ ਬੜੀ ਕਰਨੀ ਪੈਂਦੀ ਹੈ ਟੂਰਨਾਮੈਂਟ ਕਰਵਾਉਣ ਦੇ ਲਈ, ਦੋ ਮਹੀਨੇ ਕੰਮ ਛੱਡਣਾ ਪੈਂਦਾ ਹੈ। ਏਰੀਆ ਤੇ ਸਾਰਾ ਖੁਸ਼ ਹੈ ਵੀਰੇ, ਐਨ ਐਨ ਖੁਸ਼, ਐਨ ਖੁਸ਼, ਐਨ ਖੁਸ਼। ਆਹ ਮੁੰਡਾ ਕਹਿੰਦੇ ਖੁਸ਼ੀ ਵੱਖਰੀ ਚੜੀ ਜਾਂਦਾ ਹੈ। ਅੱਜ ਤੇ ਪੰਜਾਬ ਪੁਲਿਸ ਵਾਲੇ ਵੀ ਤਾੜੀਆਂ ਮਾਰਦੇ ਆ ਵੀ ਮੁੰਡੇ ਸਵਾਦ ਕਰੀ ਜਾਂਦੇ ਆ। ਤੇ ਬੋਲ ਖੰਨੇ ਵਾਲੇ ਬੱਬੂ ਦੇ
ਆਹ ਕਹਿੰਦੇ ਬਾਂਟੀ ਨੇ ਕਬੱਡੀ ਪਾ ਲਿਆ, ਹੀਰਾ ਪੈਣਾ ਕਹਿੰਦੇ ਕੁਹਾੜੇ ਦੇ ਲਾਗੇ ਸਾਹਮਣੇ ਕਹਿੰਦੇ ਸਿਫਤ ਕਰਨੀ ਪੈਣੀ ਆ ਆਹ ਜਾਫੀ ਦੀ। ਇਹਦਾ ਤਲਵੰਡੀ ਚੌਧਰੀਆਂ ਪਿੰਡ ਹੈ, ਇਹਦਾ ਕਹਿੰਦੇ ਬਿੱਕੇ ਦਾ ਪਿੰਡ, ਨਾਣੂ ਦਾ ਪਿੰਡ।
ਤੇ ਰਹੋ, ਰੱਬ ਤੁਹਾਨੂੰ ਹੋਰ ਤਰੱਕੀਆਂ ਦੇਵੇ, ਰੱਬ ਤੁਹਾਡੇ ਹਾਸੇ ਬਰਕਰਾਰ ਰੱਖੇ ਮੇਰੇ ਵੀਰੋ। ਕਹਿੰਦਾ ਖੁਸ਼ੀਆਂ ਬੀਜ ਜਵਾਨਾ ਹਾਸੇ ਉੱਗਣਗੇ, ਬੰਦਿਆ ਮਨ ਮਰਜ਼ੀਆਂ ਨਾ ਕਰ ਬੋਲ ਤਾਂ ਉਹਦੀ ਪੁੱਗਣਗੇ, ਬੰਦਿਆ ਮਨ ਮਰਜ਼ੀਆਂ ਨਾ ਕਰ ਬੋਲ ਤਾਂ ਉਹਦੀ ਪੁੱਗਣਗੇ, ਬੋਲ ਉਸ ਵਾਹਿਗੁਰੂ ਦੇ ਪੁੱਗਦੇ ਨੇ। ਆਓ ਸਾਹਮਣੇ ਇੱਕ ਪਾਸੇ ਨੌਜਵਾਨ ਗੱਭਰੂ ਕਬੱਡੀ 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 ਤੇ ਕੈਂਚੀ ਲੱਗੀ। ਹੁਣ ਗੱਲ ਔਖੀ, ਹੁਣ ਗੱਲ ਕਸੂਤੀ ਮੇਰੇ ਵੀਰੋ। ਤੇ ਨੰਬਰ ਫਰਿਆਦ ਦਾ ਨੰਬਰ ਲੱਗਣਾ ਪੈਣਾ, ਪਰ ਕਾਸ਼ੀਪੁਰੀਆ ਫਰਿਆਦ। ਆਓ ਸਾਹਮਣੇ ਸੁਨਿਆਰਾ ਤੇ ਬੂਟਾ ਮੱਖਣ। ਏ ਆਓ ਗਿੱਟਿਆਂ ਤੋਂ ਉੱਪਰ ਲੱਕ, ਪੱਟ ਪੱਟ ਤੋਂ ਲੱਕ ਤੇ ਚੜਦਾ ਜੀ। ਜਿਉਂਦੇ ਰਹੋ, ਜਵਾਨੀਆਂ ਮਾਣੋ, ਹੱਸਦੇ ਵਸਦੇ ਰਹੋ, ਹੱਸਦੇ ਵਸਦੇ ਰਹੋ। ਦੁੱਲਾ ਸ਼ਿੱਲੂ ਜੇ ਬੈਸਟ ਬਣਨਾ, ਜੇ ਦੁਨੀਆ ਦੇ ਵਿੱਚ ਨਾਮ ਕਰਨਾ ਤੇ ਆਓ ਸਾਹਮਣੇ ਐ ਨਾ ਹੋਣਾ, ਐ ਨਾ ਹੋਣਾ। ਉਹ ਜੱਫਾ ਕਿਹਨੇ ਲਾਇਆ? ਵੱਡਾ ਮੇਲਾ ਕਰਵਾਇਆ ਬੀਤੇ ਖੱਖਰੇ ਪਿੰਡ ਦੇ ਵਿੱਚ ਮੇਰੇ ਵੀਰੋ। ਆਓ ਸਾਹਮਣੇ ਸੇਵਾ ਸਿੰਘ ਰਾਣੇ ਦੀ ਟੀਮ ਦੇ ਚਾਰ ਨੇ ਸਤਾਰਾਂ ਤੋਂ ਵਧੀਆ ਵੱਡਾ ਨਾਮ ਗਿਆਰਾਂ ਹਜ਼ਾਰ ਮਿਲੂ ਜੇ ਜੱਫਾ ਲੱਗੂਗਾ। ਸ਼ੋਕ ਜੀ ਵੱਲੋਂ ਗੁਰਵਿੰਦਰ ਘਾਂਗੇ ਵਾਲਾ, ਚਰਨ ਸਿੰਘ ਦਾ ਪੋਤਾ ਕਰਦਾ ਕਮਾਲ।
ਬੱਲੇ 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 ਬੱਲੇ।
ਆਓ ਭਰਦਾ ਬਗਿਆ ਕੋਲ ਵਾਲੇ ਫੌਜੀ ਵਾਂਗੂ। ਬੱਲੇ ਬੱਲੇ, ਸਵਾਦ ਵੱਖਰਾ, ਆਨੰਦ ਨਿਆਰਾ। ਉਹ ਕੀ ਕਹਿਣੇ ਆ ਫਿਰ।